ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਰਿਆਂ ਨੂੰ ਖੁੱਲਾ ਸੱਦਾ ਆ ਜੀ, ਛੱਬੀ ਜੂਨ ਨੂੰ ਪਿੰਡ ਭਾਮ ਸਾਡੇ ਮੇਲਾ ਜੀ ਬਹੁਤ ਵੱਡਾ, ਤੇ ਉੱਥੇ ਆ ਰਿਹਾ ਜੀ ਕੰਵਰ ਗਰੇਵਾਲ, ਤੇ ਦੋ ਤੋਂ ਪੰਜ ਵਜੇ ਦਾ ਟਾਈਮ ਆ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਜੀ।
ਕਿਹੜਾ ਕਿਹੜਾ ਗਾਣਾ ਗਾਉਣਾ ਕੰਵਰ ਗਰੇਵਾਲ ਨੇ?
ਗਾਣੇ ਆਪਣੀ ਮਰਜ਼ੀ, ਜਿਹੜੇ ਮਰਜ਼ੀ ਬੁਲਾਈ ਜਾਏ।
ਉਹ ਤੇ ਹੁਣ ਉਹਨਾਂ ਨੂੰ ਪਤਾ ਵਾ।
ਫਿਰ ਵੀ ਤੁਹਾਡੀ।
ਮੈਂ ਤੇ ਇੱਕ ਗਾਉਣਾ ਉਹਦੇ ਕੋਲੋਂ, ਵੇ ਨਾ ਮਾਰ ਜ਼ਾਲਮਾ ਵੇ ਪੇਕੇ ਤਤੜੀ ਦੇ ਦੂਰ, ਦੀਦਾਰ ਸਿੱਧੂ ਦਾ ਗਾਣਾ ਸੀ ਤੇ ਕੰਵਰ ਗਰੇਵਾਲ ਦੇ ਫਾਦਰ ਸਾਹਿਬ ਦਾ ਫੇਵਰੇਟ ਸੀ।
ਤੂੰ ਕਿਹੜਾ ਗਾਉਣਾ? ਆਏ ਹਾਏ ਹਾਏ। ਅੱਛਾ।
ਹੂੰ।
ਰਿਕਾਰਡ ਵੀ ਕਰੀ ਜਾਇਓ ਵੀਰ ਜੀ, ਫਿਰ ਲਾਇਆ ਕਰਾਂਗੇ ਗਾਣੇ। ਉਦਾਂ ਤੇ ਕਾਪੀਰਾਈਟ ਦੇ ਦਿੰਦੇ ਆ।
ਤੂੰ ਦੱਸ ਕੁੜੀਏ।
ਆਹੋ।
ਤੂੰ ਬਲਜੀਤ, ਤੈਨੂੰ ਕਿਹੜਾ ਪਸੰਦ ਉਹਦਾ ਗਾਣਾ?
ਹੈਂ? ਮੈਨੂੰ ਨੱਚਣ ਲਾ ਦੇਣਗੇ ਬੀਬਾ, ਕੀ ਨਾ ਜਾਈ ਮਸਤਾਂ ਦੇ ਡੇਰੇ ਮਸਤ ਬਣਾ ਦੇਣਗੇ।
ਵਿਹੜੇ ਮਸਤ ਬਣਾ ਦੇਣਗੇ ਬੀਬਾ। ਹੂੰ।
ਇਹੋ ਸਭ ਤੋਂ ਪਹਿਲੀ ਵਾਰ ਮੈਂ ਗਾਣਾ ਉਹਨਾਂ ਦਾ ਇਹੋ ਹੀ ਸੁਣਿਆ।
ਬੜੀ ਦੁਨੀਆ ਝੂਮਦੀ ਸੀ ਇਹ ਗਾਣੇ ਤੇ ਕਿ।
ਹਾਂ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਹੈਂ?
ਤੁਸੀਂ ਕਿਹੜਾ ਗਾਣਾ?
ਮੈਨੂੰ ਸਾਰਾ ਮੇਲਾ ਹੀ ਪਸੰਦ ਵਾ, ਗਾਣੇ ਗਾਣਾ ਸੁਣਿਆ ਨਹੀਂ ਕੋਈ।
ਉੱਥੇ ਦਾ ਜਿਹੜਾ ਸਪੈਸ਼ਲ,
ਗਾਣੇ ਮੈਂ ਲੱਗੇ ਸੁਣ ਲੈਣੀ, ਮੈਨੂੰ ਚੇਤੇ ਨਹੀਂ ਰਹਿੰਦੇ।
ਹੂੰ।
ਜਿੰਨਾ ਮਰਜ਼ੀ ਮੇਲੇ ਮੂਲੇ ਮੈਂ ਵੇਖ ਲਾਂ, ਮੈਨੂੰ ਉੱਥੇ ਦਾ ਗੋਲਾ ਪਸੰਦ ਆ।
ਹੂੰ।
ਬਰਫ ਵਾਲਾ ਗੋਲਾ।
ਮੈਂ ਚੇਚਾ ਗੋਲਾ ਮੰਗਵਾਉਣੀ ਹੁੰਨੀ ਆ।
ਪਿਛਲੀ ਵਾਰੀ ਗਰਮੀ ਬੜੀ ਗਈ ਨਾ, ਮੈਨੂੰ ਨਹੀਂ ਬਰਫ ਵਾਲਾ ਗੋਲਾ ਲਿਆ ਕੇ ਦੇ।
ਬਰਫ ਵਾਲਾ ਗੋਲਾ।
ਮੈਂ ਗਈ ਨੀ।
ਅੱਛਾ।
ਉਹ ਤੇ ਖੁੱਲ ਗਿਆ ਨਾ।
ਉਹ ਫਿਰ ਦੋ ਗਲਾਸੀਆਂ, ਦੋ ਨਾ ਦੋ ਗਲਾਸੀਆਂ ਮੈਂ ਭਰ ਕੇ ਖੜੀਆਂ
ਕਲਾਸਿਕ ਦੇ ਵਿੱਚ।
ਹੂੰ।
ਮੋਟਰਸਾਈਕਲ ਤੇ। ਆ ਬੁੱਢਾ ਆ ਗਿਆ, ਬੁੱਢਾ ਜਵਾਨ ਆ ਗਿਆ।
ਹਾਂ, ਤੁਸੀਂ ਕਿੱਧਰ ਭੱਜੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਇਹ ਮੇਲਾ ਵੇਖਣ ਆਏ ਆਉਂਦੇ, ਪਹਿਲਾਂ ਦੌੜ ਲਾਉਣ ਡੇ।
ਮੈਂ ਵੇਖਣ ਡਿਆ, ਮੈਂ ਉਹਦਾ ਸਵੇਰੇ ਕਬੱਡੀ ਕਿਉਂ ਖੇਡਣੀ ਉੱਥੇ
ਨਹੀਂ, ਸਾਡੇ ਨਹੀਂ ਕਬੱਡੀ ਖਿਡਾਉਂਦੇ।
ਤੁਸੀਂ
ਮੇਲੇ ਦੇ।
ਨਾ ਨਾ, ਕਦੀ ਇੱਥੇ
ਮੇਲੇ ਦੇ ਕਦੋਂ?
ਉਹ ਮੈਂ ਉਹ
ਨਹੀਂ ਕਬੱਡੀ।
ਇੱਕ ਕੱਲਾ ਹੀ ਖੇਡ ਲੂਗਾ ਕਿ?
ਡੱਟ ਡੁੱਟ ਮਾਰਾਂ ਮੈਂ।
ਬੱਲੇ ਬੱਲੇ।
ਉਹ ਗੋਡੇ ਗਾਡੇ ਨਾਲ ਲਾ ਲਿਓ, ਕੋਈ ਡੰਡ ਬੈਠ ਕੇ ਨਹੀਂ ਬਣਾਉਂਦੇ ਇੱਥੇ।
ਆ
ਨਹੀਂ ਯਾਰ, ਉਹ ਗੱਲ
ਇੱਥੇ ਹੋਣਾ ਸਿਰਫ।
ਮਾਮੀ ਇੱਕ ਦਿਨ ਮੋਰ ਨੂੰ ਢੀ ਮਾਰਨ ਲੱਗੀ, ਏਦਾਂ ਚੁੱਕ ਕੇ ਏਦਾਂ ਕੀਤਾ ਤੇ ਭੱਜ ਕੇ ਆ।
ਪਟਾਕਾ ਪੈ ਗਿਆ ਸੀ ਉੱਥੇ ਤੇ ਮੈਂ ਕਿਤੇ ਕਿੰਨੇ ਦਿਨ।
ਨਹੀਂ, ਮੈਂ ਫਿਰ ਐਵੇਂ ਤਿਆਰੀ ਕਰਨ ਡਿਆ ਵੀ ਕਬੱਡੀ ਖੇਡਣੀ ਮੈਂ।
ਨਹੀਂ ਨਹੀਂ ਨਹੀਂ, ਤੁਸੀਂ ਸ਼ੇਰੋ ਸ਼ਾਇਰੀ ਬੋਲਣੀ ਆ, ਉਹ ਤੁਹਾਨੂੰ ਟਾਈਮ ਦਵਾਂਗੇ।
ਉੱਥੇ ਸਿਰਫ ਹਾਂ। ਹਾਂ।
ਨਹੀਂ ਨਹੀਂ, ਤਾਂ ਆਂਦੇ ਨਾ ਬੁੱਢਿਆਂ ਦੀ ਕਬੱਡੀ ਹੋਣੀ,
ਉਹ ਉਹ ਰਣਜੋਤ ਭਾਈ ਨੂੰ ਕਹਿ ਕੇ ਤੁਹਾਨੂੰ ਟਾਈਮ ਦਵਾ ਦਾਂਗੇ।
ਬੁੱਢਿਆਂ ਦੀ ਕਬੱਡੀ।
ਉਹ ਤੇ ਪੋਸਟਰ ਤੇ ਲਿਖਿਆ ਵਾ, ਜਿਹਨੇ ਜਿਹੜੇ ਬੁੱਕ ਕੀਤੇ ਉਹਨਾਂ ਨੂੰ ਟਾਈਮ ਮਿਲਣਾ
ਉਹਨਾਂ ਨੇ ਆਹੋ ਗਾੜੀ ਉਹਨਾਂ ਨੇ
ਚੱਲ
ਵਾ।
ਉਹਨੇ
ਉਹ ਬੁੱਕ ਕਰਾ ਲਾਂਗੇ ਨਾ, ਬੁਕਿੰਗ ਕਰਾ ਲਓ ਤੁਸੀਂ ਆਪਣੀ ਅੱਜ ਹੀ।
ਸੱਦ ਉਹਨੇ ਉਹਨੇ
ਨਹੀਂ, ਸਾਡੇ ਪਿੰਡ ਦਾ ਮੇਲਾ ਹੋਣਾ ਵਾ, ਕਿਉਂ ਨਾ ਟਾਈਮ ਮਿਲੂਗਾ ਭਲਾ, ਹਨਾ?
ਨਹੀਂ ਨਹੀਂ, ਇੰਨੀ ਕਿਉਂ ਤੁਹਾਡੀ ਫਰਮਾਇਸ਼ ਹੀ ਪਾ ਦਾਂਗੇ ਅੰਕਲ ਤੁਹਾਡੇ ਨੂੰ ਟਾਈਮ ਦਿਓ ਪੰਜ ਦੋ ਤਿੰਨ ਮਿੰਟ ਦਾ, ਜ਼ਿਆਦਾ ਨਹੀਂ।
ਹੂੰ।
ਨਹੀਂ, ਉਹਨੇ ਆਖਿਆ ਵੀ ਸੱਦੇ ਹੋਏ ਜਥੇ ਜਿਹੜੇ ਉਹਨਾਂ ਨੂੰ ਟਾਈਮ ਦਿੱਤਾ ਜਾਊਗਾ।
ਤੇ ਤੁਹਾਨੂੰ ਵੀ ਸੱਦ ਲਏ, ਤੁਸੀਂ ਅੱਜ ਬੁਕਿੰਗ ਕਰਾ ਲਿਓ ਨਾ ਜਾਣ ਲੱਗੇ ਆ।
ਨਹੀਂ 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 ਭਰਾ।
ਗੁਰਸਾਹਿਬ ਸਾਹਿਬ, ਤੁਹਾਨੂੰ ਕਿਹੜਾ ਗਾਣਾ ਪਸੰਦ ਹੈ ਕੰਵਰ ਗਰੇਵਾਲ ਦਾ?
ਕਿਹੜਾ?
ਕੰਵਰ ਗਰੇਵਾਲ ਦਾ।
ਵੇਖ ਮਰਦਾਨਿਆਂ ਰੰਗ ਕਰਤਾਰ ਦੇ।
ਉਹਦਾ ਗਾਣਾ ਵਾ। ਹੂੰ, ਗਾੜੀ।
ਜਿਹੜੇ ਦੂਜਿਆਂ ਨੂੰ ਮਰਦੇ ਆਪੇ ਮਰ।
ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਮਰਦਾਨੇ।
ਤੁਸੀਂ ਨਾਲ ਜਾ ਕੇ ਗਾਉਣ ਡਿਆ ਪਏ ਉਹਦੇ।
ਨਹੀਂ, ਮੈਂ ਨਾ ਇੱਕ ਇੰਟਰਵਿਊ ਸੁਣੀ ਸੀ ਕੰਵਰ ਗਰੇਵਾਲ ਦੀ, ਉਹਦੇ ਵਿੱਚ ਉਹਨਾਂ ਦੱਸਿਆ ਸੀ,
ਹਾਂ,
ਹੂੰ।
ਫਿਰ ਮੈਂ ਗਾਣਾ ਕੱਢ ਕੇ ਸੁਣਿਆ ਉਹ
ਹੂੰ।
ਅੱਛਾ,
ਦੀਦਾਰ ਸਿੱਧੂ ਦਾ।
ਇਹ ਕੰਵਰ ਗਰੇਵਾਲ ਨੇ ਗਾਇਆ।
ਹਾਂ, ਕਿ
ਹਾਂ,
ਨਹੀਂ, ਉਹਨਾਂ ਨੇ ਨਹੀਂ ਗਾਇਆ।
ਨਾ ਮਾਰ ਜ਼ਾਲਮਾ ਵੇ ਪੇਕੇ ਤਤੜੀ ਦੇ, ਬਹੁਤ ਹੀ ਵਧੀਆ ਗਾਣਾ ਹੈ।
ਵੀ ਕਿ ਤਤੜੀ ਦੇ ਦੂਰ। ਆਹਾ ਹਾ, ਉਹ ਬੜਾ ਪੁਰਾਣਾ ਗਾਣਾ ਸੀ ਇਹ ਵੀ।
ਹਾਂ, ਤੇ ਪਰ ਮੈਨੂੰ ਪੂਰਾ ਨਹੀਂ ਨਾ ਆਉਂਦਾ, ਮੈਂ ਇੰਨਾ ਕੁ ਸੁਣਿਆ, ਕਿਉਂਕਿ ਮੈਂ ਗਾਣੇ ਜਿਹੜੇ ਸੁਣਦਾ ਨਾ, ਉਹ ਬਲਜੀਤ ਨੂੰ ਪਤਾ, ਫਿਰ ਉਹ ਉਲਟ ਪੁਲਟ ਹੋ ਜਾਂਦੇ ਆ ਜਿਵੇਂ ਸੁਣਾਉਣ ਲੱਗਾ।
ਹੇਕਾਂ ਲਾ ਲਾ ਸੁਣਾਓ ਹਾਂ ਚਾਹੇ ਤੇ। ਜਿੰਨਾ ਆਉਂਦਾ। ਹੂੰ।
ਉਹ ਫਿਲਮਾਂ ਵੀ ਵੇਂਦੇ, ਉਲਟ ਪੁਲਟ ਹੀ ਵੇਂਦੇ ਆ।
ਮੈਂ ਖੂਗਾ
ਨਹੀਂ ਨਹੀਂ, ਆਪਾਂ ਕਿਹੜਾ ਤੁਹਾਨੂੰ ਨਾਮ
ਉਲਟ ਪੁਲਟ ਹੀ ਜਾਂਦੇ।
ਬੜੀ
ਦੇਣਾ ਵਾ।
ਮੈਂ ਕਿਹਾ ਫਿਲਮਾਂ ਵੇਖਣੀਆਂ ਹੁੰਦੀਆਂ ਅੰਕਲ ਨੇ।
ਬਾਗਬਾਨ ਵੀ ਫਿਲਮ ਵੇਖਣੀ ਸ਼ੁਰੂ ਕੀਤੀ ਆ। ਮੇਰੇ ਹਿਸਾਬ ਨਾਲ ਹਜੇ ਮੈਂ ਗਾਣੇ ਗੁਣੇ ਹੀ ਸੁਣ ਕੇ ਹਟੀ ਆ ਉਹਦੇ।
ਨਹੀਂ,
ਰੋਣ ਵਾਲੇ ਹੀ ਗਾਣੇ ਉਹਦੇ ਵਿੱਚ।
ਟਾਈਮ ਹੀ ਨੀ ਲੱਗਦਾ ਵੇਖਣ ਦਾ। ਹੂੰ।
ਐਵੇਂ ਨਾ ਲੜਿਆ ਕਰ ਢੋਲਾ, ਮੈਂ ਤੇਰੀ ਸੇਰਿਆਂ ਨਾਲ ਵਿਆਹੀ ਹੋਈ ਆ।
ਇਹ ਕਿਹਦਾ ਵਾ ਗਾਣਾ?
ਤੇ
ਠੀਕ ਆ।
ਇਹ ਆਪਣੇ ਹੀ ਆ।
ਗਾਣਾ ਬੰਦੇ ਦਾ ਹੀ ਆ ਕਿਸੇ ਦਾ।
ਮੈਨੂੰ ਗਾਇਕ ਵੀ ਦੱਸੀ ਜਾਓ ਨਾ, ਨਾਲੋਂ ਨਾਲ ਪਤਾ ਲੱਗੇ।
ਹੁਣ ਇੰਨਾ ਨੀ ਸਾਨੂੰ ਚੇਤਾ ਵੀ ਕਿਹਦਾ ਗਾਣਾ ਏ।
ਹੂੰ।
ਇਹ ਗਾਣਾ ਹੈਗਾ ਵਾ
ਗਾਣਾ ਅੰਕਲ ਨੇ ਵਿਗਾੜਤਾ ਦਾ।
ਹੈਂ?
ਮਿਸ ਦਵਿੰਦਰ ਕੌਰ।
ਗਾਣਾ ਅੰਕਲ ਨੇ ਵਿਗਾੜਤਾ।
ਕਿੱਦਾਂ? ਏਦਾਂ ਨੀ ਗਾ?
ਤੇਰੀ ਸ਼ੇਰੀਆਂ ਨਾਲ ਵਰਾਈ
ਕਮੇਟੀ ਨਹੀਂ ਗੱਲੀ
ਹੈਂ?
ਤੇਰੀ
ਤੇਰੇ ਨਾਲ ਵਿਆਹੀ।
ਹੈ
ਤੇਰੇ ਸ਼ੇਰਿਆਂ ਨਾਲ ਵਿਆਹੀ ਹੋਈ।
ਤੇਰੀ ਆਖਿਆ ਤੂੰ।
ਓਯੋ।
ਲੈ
ਆਈ
ਆਹੋ, ਤੇਰੀ ਤੇਰੀ ਸਿਹਰਿਆਂ ਨਾਲ ਵਿਆਹੀ ਹੋਈ ਹੈ, ਤੇਰੇ ਸਿਹਰਿਆਂ ਨਾਲ।
ਲੈ ਐਦਾਂ ਤੇਰੇ ਸ਼ੇਰਿਆਂ ਨਾਲ ਵਿਆਹੀ ਹੋਈ ਆ,
ਕਮੇਟੀ ਕੀ ਕਰਤੀ ਕਮੇਟੀ?
ਹਾਂ।
ਐਵੇਂ ਨਾ ਲੜਿਆ।
ਹੁਣੇ ਭੇਜੀ ਆ, ਪਰ ਮੈਂ ਲੱਗਾ ਤੈਨੂੰ ਫੋਨ ਕਰਨਾ।
ਹੈਲੋ।
ਹੂੰ।
ਸਾਨੂੰ ਪੈ ਗਿਆ ਨਾ ਦੋ ਸੌ ਰੁਪਈਆ।
ਹਾਂਜੀ ਹਾਂਜੀ।
ਨਹੀਂ, ਅਜੇ ਨਹੀਂ ਪਿਆ।
ਚਲੋ ਸੁਣਾ ਦੋ ਯਾਰ, ਗਾਣਾ ਗੁਣਾ ਸੁਣਾ ਦੋ ਕੋਈ ਫਿਰ।
ਆਉਣ ਲੱਗਿਆ ਭਾਈ ਮੈਂ, ਆਉਣ ਲੱਗਿਆ ਭਾਈ ਮੈਂ।
ਅੱਜ ਮੀਂਹ ਪਿਆ ਵਾ, ਇਹ ਵੀ ਗੱਲ ਦੱਸੋ।
ਹੂੰ, ਡੱਡੂ ਕਿਹੜੇ ਨੇ?
ਬੜਾ ਜ਼ਿਆਦਾ ਪਿਆ, ਬਹੁਤ ਜ਼ਿਆਦਾ।
ਅੱਜ ਇਹ ਆ ਵੀ ਧਰਤੀ ਜਿਹੜੀ ਇੱਕ ਕਰ ਦਿੱਤੀ ਬਾਰਿਸ਼ ਨੇ, ਬੰਨੇ ਬੁੰਨੇ ਜਿਹੜੇ ਕਿ ਨਹੀਂ।
ਬਹੁਤ ਬਾਰਿਸ਼ ਹੋਈ ਅੱਜ, ਪਰ ਗਰਮੀ ਹਜੇ ਵੀ ਬਹੁਤ ਜ਼ਿਆਦੀ ਹੈ।
ਬਹੁਤ ਜ਼ਿਆਦੇ ਆ।
ਸਾਡੇ ਮੀਂਹ ਤੇ ਆਇਆ ਹੀ ਆਇਆ, ਨਾਲ ਇੱਕ ਮਹਿਮਾਨ ਹੋਰ ਆ ਗਿਆ।
ਹਾਂਜੀ।
ਸਾਡੇ ਘਰ ਸੱਪ ਵੀ ਆ ਗਿਆ ਯਾਰ।
ਅੱਛਾ, ਕਿੱਡਾ ਕੁ?
ਐਡਾ ਲੰਮਾ ਸੀ।
ਹੈ ਬੱਚਾ ਸੀ ਪਰ ਹੈ
ਬਲਕਿ ਜ਼ਹਿਰੀਲਾ ਸੀ
ਮੈਂ ਨਹੀਂ ਹੋਇਆ, ਜ਼ਹਿਰੀਲਾ ਸੀ
ਜ਼ਹਿਰੀਲਾ ਸੀ,
ਉਹ। ਰਘਬੀਰ, ਪਤਾ ਕੀ ਹੋਇਆ ਵਾ?
ਉਹ।
ਭਾਵੇਂ ਚੂਹੇ ਖਾਣਾ ਹੋਵੇ, ਜ਼ਹਿਰੀਲਾ ਹੀ ਹੁੰਦਾ ਵਾ ਇਹ।
ਨਹੀਂ ਨਹੀਂ, ਚੂਹੇ ਚੂਹੇ ਖਾਣਾ
ਫੁਰਤੀ ਬੜੀ ਸੀ ਉੱਚ।
ਹੂੰ।
ਉਹ ਖੁੱਡਾਂ 'ਚ ਵੜਦੇ, ਚੂਹੇ ਦੀਆਂ ਖੁੱਡਾਂ 'ਚ ਵੜਦੇ, ਜਦੋਂ ਪਾਣੀ ਪੈ ਗਿਆ ਹੁਣ ਬਾਹਰ ਨਿਕਲੇ ਆ।
ਹਾਂ, ਬਾਹਰ ਨਿਕਲ ਗਈ।
ਤੇ ਬਾਕੀ ਇਹ ਵੀ ਸਾਰੇ ਭੈਣ ਭਰਾਵਾਂ ਨੂੰ ਇਹ ਆ ਵੀ ਥੋੜਾ ਜਿਹਾ ਧਿਆਨ ਨਾਲ ਰਹੋ ਹੁਣ,
ਸਾਡੀਆਂ ਉਧਰ ਨੀਆਂ ਜਿਹੜੀਆਂ ਉਹ ਐ ਤਰ ਹੋ ਗਈਆਂ ਸੀਗੀਆਂ।
ਤੇ
ਫਿਰ
ਫੇਰ ਪਾਣੀ ਕੱਢਿਆ?
ਚੰਗਾ ਸਗੋਂ ਪਾਣੀ ਲੱਗ ਗਿਆ।
ਪਾਣੀ ਕੱਢ ਕੇ ਆਏ। ਹਾਂ, ਕੱਢ ਕੇ ਆਏ।
ਘਰਾਂ ਨਾਲੀਆਂ ਦੇ ਵਿੱਚੋਂ ਦੀ ਸੱਪ ਜਿਹੜੇ ਆ ਬਾਹਰੋਂ ਆ ਸਕਦੇ ਆ, ਤੇ ਬੱਚਿਆਂ ਦਾ ਵੀ ਥੋੜਾ ਖਿਆਲ ਰੱਖੋ।
ਨਹੀਂ, ਹੁਣ ਤੇ ਸਾਫ਼ ਹੋ ਗਏ। ਹੁਣ ਗਿੱਲਾ ਰਹਿ ਗਿਆ ਬਸ, ਹੁਣ ਤੇ ਪਾਣੀ ਨਿਕਲ ਗਿਆ ਸਾਰਾ।
ਤੇ ਚਲੋ ਵਧੀਆ, ਇਹ ਤੇ ਗੱਲ ਹੈ ਹੀ ਆ ਵੀ
ਲੋਕੇਸ਼ਨ ਵੀ ਬੜੀ ਵਧੀਆ ਹੋ ਗਈ ਹੁਣ ਤੇ, ਵੇਖੋ ਵੀ ਬੱਦਲ ਵੀ ਉਤਰਾ ਹੈਗੇ ਆ ਨਾ।
ਨਹੀਂ, ਜਿਹੜਾ ਮੁੜਕਾ ਮੜਕਾ ਜ਼ਿਆਦਾ ਆਉਂਦਾ ਸੀ ਉਹ ਹਟਿਆ ਸਵੇਰ ਦਾ, ਹਨਾ।
ਹਾਂ,
ਇਹ ਅੰਬ ਦੇ ਇੱਕ ਦੇ ਢੇਰ
ਅੰਬ ਕਿਰ ਗਏ ਸਾਰੇ।
ਚੰਗਾ।
ਲੱਗੇ ਥੱਲੇ ਤੇ।
ਅੰਬਾਂ ਦੇ ਤੇ ਕਿਤੇ ਮਿਚਕ ਕੱਢ ਦਿੱਤੀ ਆ।
ਸਾਲਾ ਥੋੜੇ ਦਿਨਾਂ ਚ ਮੁੱਕ ਜੇ, ਅਸੀਂ ਹੁਣ ਅੱਕ ਗਏ। ਹੂੰ।
ਅੰਬਾਂ ਦਾ ਬੂਟਾ ਵਿਖਾਲ ਵੇਖ ਲਓ,
ਤੜਾ ਦੋ।
ਹੈਂ, ਤੜਾ ਕਿਦਾਂ
ਹੁਣ ਖਾਲੀ ਹੋ ਗਿਆ ਉੱਤੇ
ਹੂੰ।
ਦੇਣੇ?
ਆਪੇ ਡਿੱਗ ਪੈਣੇ ਜਿਹੜੇ ਰਹਿੰਦੇ ਖੁੰਦੇ ਵਿਚਾਰੇ।
ਪਰ ਯਾਰ ਇਹ ਤੇ ਨਾ ਚਾਰ ਪੈਂਦਾ, ਨਾ ਇਹ ਚੰਗੀ ਤਰ੍ਹਾਂ ਵੱਡੇ ਹੁੰਦੇ, ਨਾ ਇਹ ਪੱਕਦੇ
ਹੈ।
ਹੂੰ।
ਹਨਾ।
ਉਹਦੇ ਅੰਬ ਘੱਟ ਡਿੱਗੇ ਹੋਣੇ, ਉਹ ਉਹ ਅੰਬ ਦੇ ਅੰਬ ਘੱਟ ਡਿੱਗੇ ਹੋਣੇ,
ਰੱਸਾ ਵੀ ਘੱਟ ਆ।
ਉਹਦੇ ਅੰਬ ਬਹੁਤੇ ਛੋਟੇ ਰਹਿ ਗਏ ਆ।
ਉਹਦੇ ਛੋਟੇ ਰਹਿ ਗਏ ਹਨਾ।
ਹੂੰ।
ਉਹ ਪਤਾ ਕਾਰਨ ਕਿ ਉਹਨੂੰ ਪਾਣੀ ਨਹੀਂ ਪਿਆ।
ਐਰਕਾ ਪਤਾ ਨੀ ਕੀ ਕਿਉਂ ਨੀ ਉਹਦੇ ਲਾਗੋਂ ਤੇ ਖਾਲ ਵਾ।
ਉਹ
ਉਹਦੇ ਲਾਗੇ ਤੇ ਖਾਲ ਵਾ।
ਆ ਇਹ ਕੀ ਗੱਲ ਕਿਉਂ?
ਉਹਦੇ ਲੱਗ ਉਹਦੇ ਲਾਗੇ ਤੇ ਖਾਲ ਵਾ।
ਪਤਾ ਨੀ ਐਰਕਾ ਕੀ ਚੱਕਰ ਹੋਇਆ ਵਾ, ਸਾਈਜ਼ ਹੀ ਨਿੱਕੇ ਰਹਿ ਗਏ ਇਹਨਾਂ ਦੇ।
ਹੂੰ।
ਆਹ ਤੇ ਅੱਗੇ ਕਿੱਡਾ ਕਿੱਡਾ ਬਾਬਾ ਇਹ ਵੱਡਾ ਹੋ ਜਾਂਦਾ ਹੁੰਦਾ ਸੀ ਅੰਬ, ਏਡਾ ਹੁੰਦਾ ਸੀ।
ਆ ਵੀ ਅੱਗੇ ਏਦਾਂ ਦਾ ਹੁੰਦਾ ਸੀ।
ਐਰਕਾ ਵੀ ਇਹ ਵੀ ਨਿੱਕਾ ਰਹਿ ਗਿਆ ਹੈ,
ਹੂੰ।
ਹੂੰ।
ਜਾਂ ਗਰਮੀ ਜ਼ਿਆਦੀ ਪੈ ਗਈ।
ਉਹ ਵੇਖਾਂ ਇਹਦੇ ਬਰਾਬਰ ਦਾ ਹੀ ਹੋ ਗਿਆ, ਜਾਂ ਫਿਰ ਉਹ ਟੱਕ ਨਹੀਂ ਲਾਏ ਆ, ਅਗਲੀ ਵਾਰ ਤੋਂ ਟੱਕ ਲਾਵਾਂਗੇ।
ਕਿੱਦਾਂ?
ਏਦਾਂ ਦਾ ਟੱਕ ਜੇ ਲਾਉਂਦੇ, ਵੀਡੀਓ ਵੇਖੀ ਸੀ ਮੈਂ ਅੰਬ
ਐਰਕੀ ਅੰਬ ਵਿਕਣੇ ਵੀ ਨੀ ਨਾ ਆਏ ਹਲੇ ਚਾਰ ਪਾਉਣ ਨੂੰ।
ਹਜੇ ਨਹੀਂ ਆਏ।
ਨਹੀਂ ਹਜੇ
ਹੁਣੇ ਆ ਜਾਣੇ ਆ।
ਹੂੰ।
ਆ ਹੁਣ ਆਉਣੇ ਆ ਦਸ ਪੰਜ ਸੱਤਾਂ ਦਿਨਾਂ ਤੱਕ।
ਆਹੋ।
ਸਾਡੇ ਨਾਨਕੇ ਅੰਕਲ ਜੀ ਅੰਬ ਹੁੰਦੇ ਸੀ, ਆਹ ਤੇ ਬੂਟੇ ਕੋ ਉਹ ਵੀ ਨਹੀਂ ਆ।
ਸਾਉਣ ਮਹੀਨਾ ਕਦੋਂ ਆਉਣਾ ਵਾ?
ਅਜੇ ਥੋੜੇ ਦਿਨ ਹੋਏ ਸੰਗਰਾਂਦ ਹੋਈ ਨੂੰ।
ਅੱਜ ਮੱਸਿਆ ਵਾ।
ਅਗਲਾ ਸਾਉਣ ਵਾ।
ਆਹੋ,
ਹਾਂ, ਪੰਦਰਾਂ ਸੋਲਾਂ ਨੂੰ ਹੀ ਉਹ
ਪੰਦਰਾਂ ਸੋਲਾਂ ਤਰੀਕ ਨੂੰ ਸੰਗਰਾਂਦ ਆ।
ਤੇ ਐਡਾ ਅੰਕਲ ਜੀ ਚੰਗੇ ਚੰਗੇ ਤਗੜੇ
ਸੰਗਰਾਂਦ।
ਅੱਜ ਗਿਆਰਾਂ ਦਿਨ ਮਹੀਨਾ ਗਿਆ।
ਬੂਟੇ, ਇੱਕ ਨੂੰ ਕਾਲੇ ਅੰਬ ਲੱਗਦੇ ਸੀ, ਇੱਕ ਨੂੰ ਚਿੱਟੇ ਅੰਬ ਲੱਗਦੇ।
ਦੇਸੀ।
ਹੂੰ।
ਅੱਛਾ,
ਬੜੇ ਵਧੀਆ ਸੀ, ਚਾਲੀ ਅੰਬ ਸੀ।
ਹੁਣ ਤੇ ਇੰਨੇ ਇੰਨੇ ਬੂਟੇ ਤੇ ਐਡੇ ਐਡੇ ਅੰਬ ਲੱਗੇ ਆ, ਉਹ ਵੇ ਉਹਨਾਂ ਦੇ ਮੰਨੂ ਕੇ ਲੱਗੇ, ਐਡਾ ਕੁ ਬੂਟਾ ਵੇ, ਐਡੇ ਐਡੇ ਅੰਬ ਲੱਗੇ।
ਹੂੰ।
ਹਾਈ ਬ੍ਰੈਡ, ਹੁਣ ਹਾਈ ਬ੍ਰੈਡ ਕਹਿ ਦਿੰਦੇ ਆ।
ਹਾਈਬ੍ਰਿਡ ਹੋ ਗਿਆ।
ਪੈਂਦੀ ਪੈਂਦੀ ਆ।
ਸਹੀ ਗੱਲ ਆ।
ਪਰ ਉਹ ਬਾਰ ਦੁਬਾਰਾ ਉੱਗਦੇ ਨਹੀਂ ਨਾ।
ਵਰਲਡ ਵਾਰ ਥ੍ਰੀ ਲੱਗਣ ਦਾ ਖਤਰਾ ਮੰਡਰਾਉਣ ਡਿਆ ਵਾ।
ਅੱਛਾ,
ਨਹੀਂ, ਅੱਜ ਹੋ ਗਈ ਸੁਲਾ,
ਹੈਂ,
ਵਰਲਡ ਵਾਰ।
ਹੋ ਗਈ ਸੁਲਾ,
ਕਤਰ ਤੇ ਵੀ ਇਹਨਾਂ ਨੇ ਗੋਲੇ ਦਾਗਤੇ ਸੀਗੇ।
ਜਹਾਜ਼ ਬੰਦ ਹੋ ਗਿਆ ਆਖਣ ਡੇ ਫੇਰ ਪਤਾ ਕਿਸੇ ਨੂੰ?
ਹੋ ਗਈ ਬੰਦ।
ਆਹੋ, ਕਤਰ ਦੇ ਕਤਰ ਦੇ ਉਹਨਾਂ ਨੇ ਮਿਜ਼ਾਈਲ ਸੁੱਟੀ ਨਾ।
ਉਹ ਏਦਾਂ ਹੀ ਉਹਨਾਂ ਨੇ ਪਤਾ ਨੀ ਕੀ ਕਰਨ ਦੇ, ਸਮਝ ਨਹੀਂ ਆਉਂਦੀ।
ਹੂੰ।
ਕਤਰ ਵਿੱਚ ਜਿਹੜਾ ਸੀ ਅਮਰੀਕਾ ਦੇ ਜਿਹੜੇ ਏਅਰ ਬੇਸ ਜਿਹੜੇ ਉਹਨਾਂ ਤੇ।
ਏਅਰਵੇਸ
ਹੁਣ ਚੱਲ ਪਏ ਜਹਾਜ਼ ਕਿ ਨਹੀਂ ਹਲੇ?
ਉਹ ਹੋ ਗਈ ਸੁਲਾ, ਹੋ ਗਈ, ਹੋ ਗਈ ਉਹਨਾਂ ਨੇ
ਹੈਂ,
ਅੱਛਾ ਅੱਛਾ।
ਹੋ ਗਈ ਸੁਲਾ।
ਮੈਂ ਤਾਂ ਸੋਨੂੰ ਵੀਰ ਨੂੰ ਕਹਿਣ ਡਈ, ਮੈਂ ਵਾਪਸ ਆ ਜਾ ਤੂੰ।
ਕਿਹਨੂੰ?
ਸੋਨੂੰ ਵੀਰ ਨੂੰ।
ਸੋਨੂ
ਉਹਨੇ ਉਹਨੇ
ਕਿੱਥੇ ਗਿਆ?
ਕਿੱਥੇ ਗਿਆ?
ਤਾਂ ਦੋਵਾਂ ਮਹੀਨਿਆਂ ਬਾਅਦ ਆ ਕਤਰ।
ਸੋਨੂ ਕਿਹੜਾ?
ਭਰਾ ਇਹਨਾਂ ਦਾ ਤਾਏ ਦਾ ਮੁੰਡਾ
ਅੱਛਾ, ਗਿਆ ਵਾ।
ਅੱਛਾ।
ਉੱਥੇ ਫੇਰ ਇੱਕ ਸੀਗਾ। ਬਿਮਾਰੀ ਦੱਸ ਕਿਹਦੀ ਵੱਡੀ। ਇਹਦੇ ਵੀ ਆ ਪੱਥਰੀ ਹੈਗੀ ਨਾ।
ਜਿਹਦਾ ਪਿੱਤਾ ਹੀ ਨਿਕਲ ਗਿਆ ਉਹਦਾ ਤੇ ਰੋਟੀ ਪਾਣੀ ਵੀ ਨਹੀਂ ਹਜਮ ਹੁੰਦਾ ਉਹਨੂੰ ਕਈ ਕੋ।
ਆਹੋ, ਮੈਂ ਨਾ ਪਿੱਤਾ ਤਾਂ ਹੈ ਵੀ ਇੱਕ ਵਾਰ ਗੁਰਦਾ ਤੇ ਫੇਰ ਕਿਡਨੀ ਕਹਿ ਦਿੰਦੇ ਡੋਨੇਟ ਕਰ ਦੋ ਕਿਸੇ ਨੂੰ। ਕਿਉਂ, ਗੁਰਦੇ ਤੇ ਦੋ ਮੈਂ ਕਹਿਣਾ ਜੇ ਕਿਤੇ ਨੂੰ ਲੋੜ ਪੈ ਗਈ, ਮੈਂ ਤਾਂ ਨੀ ਦੇਣੀ ਆਪਣੀ।
ਤੇ ਉਹ ਗੁਰਦੇ ਦੇ ਦੋ ਵਜੇ ਸ਼ੁਰੂ ਕਰੀ।
ਤੂੰ ਐਨੂੰ ਲਾ ਐਨਕਾਂ, ਉਹ ਤਾਂ ਦੇਖਦਾ ਹੈਗਾ ਤੈਨੂੰ।
ਆਹੋ, ਦੱਸਣ ਦੇ ਉਦੋਂ ਕਹਿੰਦੇ ਵੀਜ਼ਾ ਆ ਗਿਆ ਹੁਣ ਬੰਦਾ ਵੇਖਾਂ ਘਰ ਆਣ।
ਨਹੀਂ ਵੇਖ ਨੀ ਨਹੀਂ ਕਦੀ ਕੁੜੀ ਚਿੜੀ ਚੂੜਾ ਪਾ ਕੇ ਮਨਪ੍ਰੀਤ,
ਯਾਰ ਉਦਣ ਪਿਆ
ਹਾਂ,
ਕਦੀ ਕੁੜੀ ਚਿੜੀ,
ਆਈ ਇੱਥੇ
ਬਣ ਗਈ ਗੱਲ।
ਕਦੀ ਅੱਜ ਬੁੱਢੜੀ ਬਣ ਗਈ।
ਆਇਆ ਸੀ ਕੱਲ, ਇੱਥੇ ਆਇਆ
ਇਹ
ਆਹੋ, ਕਦੀ
ਕੱਲ।
ਕਿੰਨੇ ਭੇਸ ਬਦਲਦੀ ਆ ਓਏ।
ਸਾਰੇ ਰੰਗ ਰੰਗਾਉਣੇ ਪੈਂਦੇ ਆ ਨਾ।
ਸਤਰੰਗੀ ਬੁੱਢੀ।
ਪਖੰਡਾਂ ਦੀ ਭਰੀ, ਪਖੰਡਾਂ ਭਰੀ ਬੁੱਢੀ।
ਸਤਰੰਗੀ ਹੋ ਹੈ।
ਖੰਡਾਂ ਭਰੀ ਡਰਾਮੇ।
ਡਰਾਮੇ ਬਾਜ਼।
ਡਰਾਮੇਬਾਜ਼, ਡਰਾਮੇਬਾਜ਼ ਆ ਈਓ ਡਰਾਮੇਬਾਜ਼।
ਹੂੰ। ਅੱਤ ਕਰਾਉਂਦੀ ਕਿ ਨਹੀਂ ਪੂਰੀ ਫਿਰ?
ਵੇਖ ਲਾ ਹੈ। ਉਦਣ ਅੱਗੇ ਜਿਹੜੀ ਉਦਣ ਬਲੌਗ ਪਾਇਆ, ਉਹਦੇ ਵਿੱਚ ਚੂੜਾ ਪਾਇਆ ਤੇ ਉਹ ਦੂਜਾ ਸੂਟ ਪਾਇਆ ਸੀ, ਕੀ ਇਹਨੂੰ ਆਂਦੇ ਆ, ਕੌਫੀ ਕਲਰ ਜਿਹਾ, ਤੇ ਬਹੁਤ ਸੋਹਣੀ ਲੱਗਦੀ।
ਹਾਂਜੀ, ਬਹੁਤ ਸੋਹਣਾ ਲੱਗਦਾ ਸੀ।
ਕਿੱਥੇ ਉੱਥੇ?
ਸੰਗ ਆ ਗਈ
ਆਹ ਕਈ ਲੋਕੀ ਜਿਹੜੇ ਸੜਕਾਂ ਤੇ ਕੰਮ ਕਰਦੇ ਉਹ ਬੰਦਿਆਂ ਕੋਲ ਘੁੰਡ ਕੱਢਦੀਆਂ ਆਪਣੇ ਕੋਲ।
ਇੱਥੇ ਨਹੀਂ, ਉੱਥੇ ਤੇ ਪਾਣੀ ਬੜਾ, ਉੱਥੇ ਗਿੱਲਾ ਸਾਰਾ
ਹਾਂ, ਕਿੱਥੇ ਵੇਖਣਾ?
ਉਹ ਜਿੱਥੇ
ਫਲੋਰ,
ਕੀ ਵੇਖਣ ਚੱਲੇ?
ਮਿਸਤਰੀ ਰਹਿੰਦੇ ਨਾ ਉੱਥੇ,
ਜਿੱਥੇ ਮਿਸਤਰੀ ਰਹਿੰਦੇ ਉਹ ਪੁਰਾਣਾ ਘਰ ਵੇਖਣਾ।
ਅੱਛਾ।
ਉਹ ਕੱਲ ਵੇਖਿਓ ਆ ਚੱਚਕਰ ਬਣਾ
ਤੇ ਘੁੰਡ ਕੇ ਕੋ ਕੱਢਣ ਨਹੀਂ ਤੂੰ?
ਤੁਹਾਡੇ ਕੋਲ ਕਿਹਨੂੰ ਕੱਢਣਾ?
ਉਹ ਵੇਖਣਾ ਘਰ।
ਉਹ ਬਾਹਰ ਨਹੀਂ ਆਈ।
ਹਾਂ, ਇਹ ਘੁੰਡ ਤੋਂ ਚੇਤਾ ਆ ਗਿਆ।
ਹਾਂ ਹੂੰ
ਵੇਖ ਲਾਂਗੇ। ਬਾਨਵੇਂ ਦੀ ਗੱਲ ਆ, ਮੈਂ ਆਪਣੀ ਨਾਨੀ ਦੇ ਨਾਲ ਗਈ।
ਗੱਲ ਇਕਾਨਵੇਂ ਜਾਂ ਬਾਨਵੇਂ ਦੀ ਹੋਣੀ ਆ।
ਮੇਰੀ ਨਾਨੀ ਬਾਨਵੇਂ ਦੀ, ਬਾਨਵੇਂ ਤਰਾਨਵੇਂ ਦੀ ਗੱਲ, ਮੈਂ ਆਪਣੀ ਨਾਨੀ ਨਾਲ ਸੌਦਾ ਲੈਣ ਗਈ ਤੇ ਮੇਰੀ ਨਾਨੀ ਨੇ ਏਦਾਂ ਖੰਡ ਰੱਖੀ ਸਿਰ ਦੇ ਉੱਤੇ ਤੇ ਮੈਂ ਮਗਰ ਮਗਰ ਤੁਰੀ ਆਉਂਦੀ।
ਹੂੰ।
ਮੈਂ ਥੋੜਾ ਬਹੁਤਾ ਮੈਨੂੰ ਸੌਦਾ ਚੁਕਾਇਆ ਸੀ ਤੇ ਨਾ ਇੱਕ ਬੰਦਾ ਟੱਕਰ ਗਿਆ ਉਹਨਾਂ ਦੇ ਹਾਣ ਦਾ, ਤੇ ਉਹਨਾਂ ਨੇ ਨਾ ਜੀ ਸਤਿ ਸ੍ਰੀ ਅਕਾਲ, ਜੀ ਸਤਿ ਸ੍ਰੀ ਅਕਾਲ,
ਹੂੰ। ਹੂੰ। ਹੂੰ।
ਹੂੰ।
ਭਾਈ ਆ ਜੀ, ਸਤਿ ਸ੍ਰੀ ਅਕਾਲ।
ਭਾਈਆ ਜੀ, ਜੋ ਵੀ ਆ ਮੈਨੂੰ ਨੀ ਪਤਾ, ਮੈਨੂੰ ਇੰਨਾ ਚੇਤਾ।
ਹੂੰ ਹੂੰ।
ਜੇ ਉਹ ਬੰਦਾ ਵਿਚਾਰਾ ਐ ਨੂੰ ਹੋਵੇ ਤੇ ਮੰਮੀ ਬੀਬੀ ਐ ਨੂੰ ਕਰ ਲੇ, ਜੇ ਉਹ ਇੱਧਰ ਨੂੰ ਹੋਵੇ ਤੇ ਵਿਚਾਰੀ ਐ ਨੂੰ ਕਰ ਲੇ।
ਆਹੋ।
ਮੈਂ ਕਿਹਾ ਹੈ ਬੀਬੀ ਨੂੰ ਕੀ ਹੋਣ ਡਿਆ, ਮੂੰਹ ਕਿਉਂ ਨੀ ਵਿਖਾਲਦੀ? ਮੈਂ ਸੀ ਉਦੋਂ ਦੀ ਤੇ ਚੰਗੀ ਭਲੀ ਤੁਰੀ ਆਉਣ ਡਈ, ਜਦੋਂ ਬੰਦਾ ਸਾਹਮਣੇ ਤੇ ਉਹਨੇ ਐ ਕਰ ਲਿਆ।
ਹੂੰ। ਆਹੋ।
ਏਦਾਂ ਦਾ ਹਿਸਾਬ ਹੁੰਦਾ ਸੀ, ਕਿੰਨਾ ਹੈ ਮਜ਼ੇ ਵਾਲੀ ਗੱਲ ਸੀ।
ਕੱਢਦੀਆਂ ਸੀ ਉਦੋਂ ਉਦੋਂ ਸਿਆਣਿਆਂ ਦਾ, ਬਜ਼ੁਰਗਾਂ ਦਾ ਬਹੁਤ ਸਤਿਕਾਰ ਸਤਿਕਾਰ ਕਰਦੀਆਂ ਸੀ ਬੀਬੀਆਂ।
ਬੜਾ ਲਿਹਾਜ਼ ਸੀ, ਸਤਿਕਾਰ। ਹਾਂ,
ਹੁਣ ਤੇ ਏਦਾਂ ਡਾ ਹਿੱਕ ਡਾਹ ਡਾਹ ਲੜਦੀਆਂ ਗਾੜੀ ਹੋ ਹੋ ਕੇ ਆ ਡਰ ਗਈ, ਗਾੜੀ ਹੱਥ ਕਰ ਲੈ।
ਨਾਲੇ ਨਾ ਨਾਲੇ ਨਾ ਮੇਰੀ ਗੱਲ ਸੁਣੋ, ਨਾਲੇ ਮੈਂ ਬੜਾ ਸੋਹਣੀ ਬੋਲੀ ਲੱਗੀ ਮੈਨੂੰ ਉਹ ਜੀ ਜੀ ਕਰਕੇ ਉਹਨਾਂ ਨੂੰ
ਤੋੜ ਲਾ, ਤੋੜ ਲੈ ਐਨਕਾਂ।
ਆਹੋ, ਭਾਈ ਆਜੀ ਕਹਿੰਦੀਆਂ ਸੀ ਕਿ ਹਾਂ।
ਬੋਲਿਆ। ਹਾਂ, ਭਾਈਆ ਜੀ ਆਪਣੀ।
ਤੇ ਨਹੀਂ ਤੇ ਮਾੜੀ ਪਨਵਾ ਨਹੀਂ, ਮੰਮੀ ਮੇਰੀ ਦੱਸਦੀ ਹੁੰਦੀ, ਉਹਨਾਂ ਦੇ ਗੁਆਂਢੀ ਸੀਗੇ, ਉਹਨੇ ਜਿੱਦਾਂ ਲੜਨਾ ਉਹਨੇ ਕਹਿਣਾ ਪਾਪਾ ਜੀ ਤੁਸੀਂ ਕੁੱਤੇ ਆ,
ਹਾਂ।
ਨਾਲੇ ਪਾਪਾ ਜੀ।
ਪਾਪਾ ਜੀ ਤੁਸੀਂ ਕੰਜਰ ਹੋ। ਉਹਨੇ ਕਹਿਣਾ ਕੁੜੀ ਤੇ ਮੈਂ ਪਤਾ ਨਹੀਂ ਲੱਗਦਾ ਇਹ ਮੈਂ ਕੁੜੀ ਦਾ ਗੁੱਸਾ ਕਰਾਂਗੀ ਵੀ ਨਾਲੇ ਗਾਲ ਕੱਢ।
ਨਾਲੇ ਜੀ ਕਹਿੰਦੀ ਆ।
ਉਹ ਜਿਹੜੀ ਮੂੰਹ ਚੜੀ ਬਾਅਦ ਚ ਉਹ ਤੇ ਕੱਢਣੀ ਕੱਢਣੀ ਤੇ ਲੜਾਈ ਵਾਲੀ ਆਪਣੇ ਥਾਂ ਕੱਢਣੀ ਆ।
ਕੱਲ ਨੂੰ ਗਈਆਂ ਚੂੜੀਆਂ ਨਾਲ ਚੱਲ ਜਾਣ।
ਹੂੰ।
ਕੀ ਆਖਣ ਦੇ? ਚਲੋ ਠੀਕ ਆ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਨੈਕਸਟ ਵਲੌਗ ਨਾਲ।
ਹੈਂ?
ਓਕੇ।
ਬੁੱਢੜੀਏ, ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ, ਕਿ ਤੂੰ ਬਾਏ ਬਾਏ ਕਰੀ ਜਾਂਦੀ, ਮੈਨੂੰ ਕਰਦੀ ਆ ਕਿ ਸਬਸਕ੍ਰਾਈਬਰ ਨੂੰ ਕਰਨ ਡਈ ਆ?
ਮੈਨੂੰ ਤੁਹਾਨੂੰ ਨਹੀਂ ਕਰਦੀ, ਸਾਰੇ ਭੈਣ ਭਰਾਵਾਂ ਨੂੰ ਕਰਦੀ ਜਿਹੜੇ ਇੰਨਾ ਮੈਨੂੰ ਪਿਆਰ ਦੇਣ ਦੇ, ਸਤਿਕਾਰ ਦੇਣ ਡਏ ਆ ਵੀ ਆਂਟੀ ਦੀ
ਹਾਂ, ਵਾਕਈ।
ਬਾਏ।
ਐਕਟਿੰਗ ਗੁੱਡ, ਐਕਟਿੰਗ ਦੀ ਐਕਟਿੰਗ, ਆਂਟੀ ਦੀ ਐਕਟਿੰਗ ਸੁਪਰ ਸੁਪਰ ਕਿੱਦਾਂ?
ਧੰਨਵਾਦ।
Super duper good.
ਆ ਬੂਹਾ ਲੱਗਾ ਹੀ ਇੱਥੇ।
ਆਹੋ, ਸੁਪਰ ਡੁਪਰ।
ਹਾਏ ਕਿੰਨਾ।
ਅੱਛਾ,
ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਆ ਵੀ ਸਬਸਕ੍ਰਾਈਬਰ ਹੀ ਜਿਹੜੇ ਆ ਕਿ ਨਹੀਂ ਭੈਣ ਭਰਾ, ਉਹ ਹੀ ਸਾਨੂੰ ਐਕਟ ਸਿਖਾਉਣ ਡਏ ਆ।
ਮਨੋਰੰਜਨ
ਕਮੈਂਟ ਕਰ ਕਰਕੇ ਦੱਸਦੇ ਵੀ ਇਦਾਂ ਇਦਾਂ ਆ, ਇਦਾਂ ਇਦਾਂ, ਉਹ ਤੋਂ ਪਤਾ ਲੱਗਦਾ ਸਾਨੂੰ ਵੀ ਇਦਾਂ ਕਰਨੀ ਆਪਾਂ, ਹਨਾ।
ਵੀਡੀਓ ਬਣਾਉਣ ਆਏ ਹਾਂ ਆਪਾਂ, ਅਸੀਂ ਆਖਿਆ ਚੱਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਮਨੋਰੰਜਨ ਕਰ ਲੈਂਦੇ ਹਾਂ, ਨਾਲੇ ਘੜੀ ਬਹਿ ਖਲੋ ਕੇ।
ਹਾਂ ਹਾਂ,
ਹੁਣ ਘਰ ਜਾ ਕੇ ਫੇਰ ਕੰਮ ਹੀ ਕਰਨੇ ਸਾਰਿਆਂ ਨੇ ਥਾਂ ਥਾਈਂ, ਹਨਾ।
ਇੱਦਾਂ ਇੱਦਾਂ ਹੀ ਆ।
ਹੁਣ ਚਲੋ ਇਹ ਵੀ ਘੜੀ ਪਲ ਗੱਲਾਂ ਬਾਤਾਂ ਕਰ ਲਈਆਂ।
ਤੇ ਸਾਰੇ ਭੈਣ ਭਰਾਵਾਂ ਦਾ
ਪਰ ਜਿੰਨੀ ਗਰਮੀ ਲੱਗੀ, ਲੱਗਦਾ ਮੀਂਹ ਫੇਰ ਆਊਗਾ ਉੱਦਾਂ ਇੱਕ ਵਾਰ।
ਬਿਲਕੁਲ ਬਿਲਕੁਲ। ਨਾਲੇ ਕਮੈਂਟ ਕਰਕੇ ਦੱਸਿਓ ਸਾਨੂੰ ਵੀ ਤੁਹਾਡੇ ਬਾਰਿਸ਼ ਹੋਈ ਆ ਕਿ ਨਹੀਂ।
ਮੀਂਹ ਕਿੱਥੇ ਕਿੱਥੇ ਪਿਆ ਵਾ। ਹਾਂ
ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਭਾਮ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋਈ, ਸ਼੍ਰੀ ਹਰਗੋਬਿੰਦਪੁਰ ਏਰੀਏ 'ਚ।
ਹਾਂ।
ਤੇ ਤੁਸੀਂ ਆਪਣੇ ਏਰੀਏ ਦਾ ਹਾਲ ਦੱਸੋ ਭਲਾ ਵੀ ਤੁਸੀਂ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਆ ਤੇ ਕਿਹੜੇ ਏਰੀਏ ਦੇ ਵਿੱਚ ਬਾਰਿਸ਼ ਪਈ ਆ, ਇਹ ਵੀ ਹਾਂ ਕਮੈਂਟ ਕਰਕੇ ਇਹ ਦੱਸਣਾ ਵੀ ਤੁਸੀਂ ਕਿਹੜੇ ਏਰੀਏ ਤੋਂ ਰਹਿਣ ਵਾਲੇ ਆ।
ਹੂੰ ਵੱਟਾਂ ਨੇ ਕਿਤੇ ਪਾਣੀ ਨਹੀਂ ਝੱਲਿਆ ਪੈਲੀਆਂ ਨੇ।
ਤੇ ਸਾਨੂੰ ਵੀ ਚਾਅ ਜਿਹਾ ਕਿ ਚੜ੍ਹਦਾ ਕਿ ਸਾਡੇ ਭੈਣ ਭਰਾ ਫਲਾਣੇ ਫਲਾਣੀ ਜਗ੍ਹਾ ਤੋਂ ਸਾਨੂੰ ਕਮੈਂਟ ਕਰ ਰਹੇ ਆ, ਹਨਾ।
ਹੁਣ ਜਿੱਦਾਂ ਦਾ ਸਾਨੂੰ ਐਕਟ ਦਿੰਦੇ, ਉਦਾਂ ਦਾ ਸਾਨੂੰ ਕਰਨਾ ਪੈਂਦਾ। ਜੇ ਆਂਦੇ ਚੂੜਾ ਪਾ ਲਓ ਤੇ ਚੂੜਾ ਪਾ ਲਈਦਾ, ਜੇ ਆਂਦੇ ਚੁੰਨੀ ਲੈ ਲਓ ਚੁੰਨੀ ਲੈ ਲਈਦੀ, ਜੇ ਆਂਦੇ ਲੜੋ ਤੇ ਲੜ ਪਈਦਾ, ਜੇ ਆਂਦੇ ਚੰਗੀਆਂ ਗੱਲਾਂ ਕਰੋ ਤੇ ਚੰਗੀਆਂ ਕਰ ਲਈਦੀਆਂ।
ਹਾਂ, ਬਾਕੀ ਇਹ ਆ ਵੀ ਚਲੋ ਹਾਂ, ਇਹਦੇ 'ਚ ਸਾਡਾ ਐਕਟ ਵਾ ਨਾ ਇੱਕ
ਪਰ ਉਦਾਂ ਹੀ ਹੈਗੇ ਨਹੀਂ ਇਦਾਂ ਦੇ ਲੜਾਈ ਵਾਲੇ ਨਾ ਕਾਹੇ ਵਾਲੇ, ਆਪਾਂ ਜਿੱਦਾਂ ਦੇ ਹੈਗੇ ਆ ਉਦਾਂ ਦੇ ਹੀ ਆ।
ਦਵਿੰਦਰ, ਉਹ ਸਾਰੇ ਭੈਣ ਭਰਾਵਾਂ ਨੂੰ ਪਤਾ ਵੀ ਉਹ ਐਕਟ ਹੀ ਇੱਕ ਕਰਨ ਡੇ ਆ, ਵੀ ਜਿਸ ਤਰ੍ਹਾਂ ਦਾ ਉਹਨਾਂ ਨੂੰ ਰੋਲ ਦਿੱਤਾ ਗਿਆ ਉਹਨਾਂ ਨੇ ਤਾਂ ਕਰਨਾ ਪੈਣਾ।
ਨਹੀਂ, ਕਈ ਭੈਣ ਭਰਾ ਕਹਿ ਦਿੰਦੇ ਆ ਕਿ ਆਂਟੀ ਰੀਅਲ 'ਚ ਵੀ ਇਦਾਂ ਦੀ ਹੋਣੀ। ਮੈਂ ਕਿਹਾ ਨਹੀਂ, ਇਦਾਂ ਦੀ ਨਹੀਂ ਮੈਂ ਹੈਗੀ। ਉਦਾਂ ਤੇ ਮੈਂ ਚਲੋ ਆਪਣਾ ਭਾਂਡਾ ਮੈਂ ਆਪੇ ਨਹੀਂ ਸਲਾਉਂਦੀ, ਕੋਈ ਸਲਾਵੇ ਤੇ ਫੇਰ ਹੀ ਆਵੇ।
ਹਾਂ ਤੇ ਨਹੀਂ, ਬਿਲਕੁਲ। ਇੱਕ ਇਹ ਆ ਵੀ ਜਿੰਨੇ ਵੇਖਣਾ ਤੁਸੀਂ ਸਾਨੂੰ ਪਿੰਡ ਆਣ ਕੇ ਵੇਖੋ, ਸਾਡੇ ਪਿੰਡ ਬਾਰੇ ਪੁੱਛੋ, ਸਾਡੇ ਪਿੰਡੋਂ ਪਤਾ ਲੱਗੋ।
ਆ ਮਿਲੋ ਗਿਲੋ, ਜਦੋਂ ਮਰਜ਼ੀ ਆਓ, welcome.
ਅਸੀਂ ਆਪਣੀਆਂ ਗੱਲਾਂ ਕਰੀ ਜਾਂਦੇ। ਚੰਗਾ, ਬਾਏ।
ਹਾਂ ਚਲੋ ਜੀ, ਬਾਏ ਜੀ, ਬਾਏ।
ਪ੍ਰਾਹੁਣੇ ਆਏ ਸਾਡੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।